ਨਮਸਕਾਰ ਭਾਜੀ, ਮੈਂ ਅੱਜ ਆਇਆ ਸੀ ਆਪਣੇ ਇਸ ਭਰਾ ਦੀ ਹੈਲਪ ਦੇ ਲਈ। ਬੋਤਲਾਂ ਚਾਹੀਦੀਆਂ ਸੀ ਦੋ ਯੂਨਿਟ, ਬਲੱਡ ਯੂਨਿਟ ਚਾਹੀਦੇ ਸੀਗੇ। ਉਹਦੇ ਰਿਗਾਰਡਿੰਗ ਆਪਾਂ ਅੱਜ ਅਸੀਂ ਆਏ ਸੀ, ਮੈਂ ਤੇ ਮੇਰੇ ਦੋਸਤ ਅਮਰੀਕ ਜੀ, ਦੁਕਾਨ ਛੱਡ ਕੇ। ਲੇਕਿਨ ਬੜੀ ਸ਼ਰਮ ਦੀ ਗੱਲ ਹੈ ਸਾਡੇ ਲਈ ਔਰ ਸਾਡੇ ਸਿਹਤ ਵਿਭਾਗ ਦੇ ਲਈ ਕਿ ਇੱਥੇ ਇਨਸਾਨ ਦਾ ਵੀ ਟ੍ਰੀਟਮੈਂਟ ਇੱਕ ਜਾਨਵਰ ਸਮਝ ਕੇ ਕੀਤਾ ਜਾਂਦਾ ਹੈ। ਉਹ ਕਿਸ ਤਰ੍ਹਾਂ ਕੀਤਾ ਜਾਂਦਾ ਹੈ? ਕਿਉਂਕਿ ਮੈਨੂੰ ਆਪਣਾ ਬਲੱਡ ਚੈੱਕ ਕਰਾਉਣ ਦੇ ਲਈ ਨਾ ਉਹਨਾਂ ਨੇ ਗਲਵਸ ਧਾਰਨ ਕੀਤੇ ਦੇ ਸੀਗੇ ਤੇ ਨਾ ਤੇ ਉਹਨਾਂ ਨੇ ਸੈਨੀਟਾਈਜ਼ ਕੀਤਾ। ਜਦੋਂ ਮੈਂ ਉਹਨਾਂ ਨੂੰ ਪੁੱਛਿਆ ਕਿ ਭਾਜੀ ਕੀ ਗੱਲ ਹੈ, ਤੇ ਮੈਨੂੰ ਕਹਿੰਦੇ, "ਭਾ ਠੰਡ ਰੱਖ, ਹੋ ਜਾਂਦਾ ਆ।" ਬਾਣੀ ਦੇਖੋ ਤੁਸੀਂ ਇਹਨਾਂ ਦੀ, ਸਰਕਾਰੀ ਨੌਕਰੀਆਂ ਕਰਨੀਆਂ, ਲੋਕਾਂ ਦੇ ਟੈਕਸ ਤੋਂ ਤੁਸੀਂ ਪਲੇ ਕਰਦੇ ਹੋ ਤੇ ਤੁਸੀਂ ਆਪਣੀ ਆਕੜ ਹਾਲੇ ਨਹੀਂ ਭੁੱਲੇ ਕਰਦੇ। ਇੱਥੇ ਤੱਕ ਤੇ ਮੈਂ ਸ਼ਾਂਤ ਰਿਹਾ। ਜਦੋਂ ਉਹਨੇ ਮੇਰਾ ਪਿੰਚ ਕੀਤਾ ਨਾ ਭਾਜੀ, ਇੱਥੋਂ ਲਿਆ ਕੇ ਤੇ ਏਦਾਂ ਸੂਈ ਮਾਰੀ। ਇਹ ਕੋਈ ਤਰੀਕਾ ਟੈਸਟਿੰਗ ਦਾ? ਜਾਂ ਮੈਂ ਪਹਿਲੀ ਵਾਰ ਬਲੱਡ ਡੋਨੇਟ ਕਰਨ ਆ ਰਿਹਾ। ਉਸ ਤੋਂ ਬਾਅਦ ਮੈਨੂੰ ਗੁੱਸਾ ਚੜ੍ਹਿਆ, ਮੈਂ ਚੱਲ ਗਿਆ ਐਸਐਮਓ ਸਾਹਿਬ ਕੋਲ ਜੀ। ਐਸਐਮਓ ਸਾਹਿਬ ਨੂੰ ਮੈਂ ਕਿਹਾ, ਮੈਂ ਐਸਐਮਓ ਸਾਹਿਬ, ਜਾਂ ਤੇ ਤੁਹਾਡਾ ਕੰਟਰੋਲ ਤੁਹਾਡੇ EMPLOYEEਆਂ ਤੇ ਨਹੀਂ ਹੈਗਾ ਜਾਂ ਤੁਹਾਡੇ EMPLOYEE ਤੁਹਾਡੇ ਕਹੇ ਤੇ ਨਹੀਂ ਹੈਗੇ। ਐਸਐਮਓ ਸਾਹਿਬ ਕਹਿੰਦੇ, ਹੋਇਆ ਕੀ ਹੈ? ਬੜੇ 2 ਮਿੰਟ ਉਹਨਾਂ ਨਾਲ ਪਿਆਰ ਨਾਲ ਗੱਲ ਕੀਤੀ। ਉਸ ਤੋਂ ਬਾਅਦ ਐਸਐਮਓ ਸਾਹਿਬ ਵੀ ਬੜੇ ਰੂਡਲੀ ਬੋਲ ਪਏ, ਕਹਿੰਦੇ ਜੀ ਕੱਢੋ ਇਹਨੂੰ ਬਾਹਰ ਕਮਰੇ ਤੋਂ। ਮੈਂ ਕਿਹਾ ਐਸਐਮਓ ਸਾਹਿਬ, ਥੋੜਾ ਤਮੀਜ਼ ਨਾਲ ਗੱਲ ਕਰੋ, ਅਸੀਂ ਕੋਈ ਭਿਖਾਰੀ ਨਹੀਂ ਹੈਗੇ, ਸਰਕਾਰ ਦੇ ਕਮਾਊ ਬੱਚੇ ਆ, ਲੱਖਾਂ ਰੁਪਈਆ ਟੈਕਸ ਦਿੰਨੇ ਆ, ਚਾਹੇ ਤੇ ਅਸੀਂ ਖਾਣ ਦੀਆਂ ਚੀਜ਼ਾਂ ਲਈਏ, ਚਾਹੇ ਤੇ ਅਸੀਂ ਸੇਲ ਕਰਨ ਦੀਆਂ ਚੀਜ਼ਾਂ ਲਈਏ, ਟੈਕਸ ਦਿੰਨੇ ਆ। ਤੁਸੀਂ ਟੈਕਸਾਂ ਦੇ ਸਿਰ ਤੇ ਅੱਜ ਦੀ ਡੇਟ 'ਚ ਸਾਰੇ ਸਰਕਾਰੀ ਡਿਪਾਰਟਮੈਂਟ ਚੱਲਦੇ ਪਏ ਆ, ਤੇ ਤੁਸੀਂ ਸਾਨੂੰ ਕਹਿ ਰਹੇ ਸਾਨੂੰ ਬਾਹਰ ਕੱਢੋ। ਮੈਂ ਕਿਹਾ ਤੁਸੀਂ ਕੱਪੜੇ ਤੋਂ ਜੱਜ ਕਰ ਰਹੇ ਹੋ ਬੰਦੇ ਨੂੰ? ਤੇ ਸਾਡੇ ਲਈ ਬੜੀ ਸ਼ਰਮ ਦੀ ਗੱਲ ਹੈ ਵਪਾਰੀ ਭਰਾਵਾਂ ਦੇ ਲਈ ਕਿ ਸਾਡਾ ਜੇ ਸਮਾਜ ਸੇਵਾ ਵੀ ਅਸੀਂ ਨਿਸਵਾਰਥ ਕਰ ਰਹੇ ਆ ਤੇ ਸਾਨੂੰ ਇਹੋ ਜਿਹੇ ਐਸਐਮਓ ਦੀਆਂ ਗੱਲਾਂ ਸੁਣਨੀਆਂ ਪੈਣੀਆਂ, ਜਿਹੜਾ ਲੱਖ ਰੁਪਈਆ, 2 ਲੱਖ ਰੁਪਈਆ ਤਨਖਾਹ ਲੈ ਰਿਹਾ ਕੁਰਸੀ ਤੇ ਬਹਿਣ ਦਾ, ਅੰਦਰ ਸਭ ਗੱਪਾਂ ਮਾਰਨ ਡੇ ਭਾਜੀ। ਕੋਈ ਝੂਠ ਨਹੀਂ ਮੈਂ ਕਹਿ ਰਿਹਾ। ਪਰਮਾਤਮਾ ਨੂੰ ਅਸੀਂ ਵੀ ਜਾਨ ਦੇਣੀ ਹੈ, ਪਰਮਾਤਮਾ ਨੂੰ ਇਹਨਾਂ ਜਾਨ ਦੇਣੀ ਆ, ਲੇਕਿਨ ਇਹਨਾਂ ਲੋਕਾਂ ਨੂੰ ਬਿਲਕੁਲ ਸ਼ਰਮ ਨਹੀਂ ਹੈਗੀ ਆ। ਇਹਨਾਂ ਨਾਲ ਆਪਣਾ ਕਰਮ ਵੀ ਭੁੱਲ ਚੁੱਕੇ ਲੋਕੀ ਇਹ ਵਾਲੇ ਕਿ ਅਸੀਂ ਕਰਮ ਕੀ ਹੈ। ਡਾਕਟਰ ਦਾ ਕਰਮ ਹੈ ਇਨਸਾਨ ਦੀ ਜ਼ਿੰਦਗੀ ਬਚਾਉਣਾ, ਲੇਕਿਨ ਇਹ ਲੋਕੀ ਜਿਹੜਾ ਬੰਦਾ ਦਾਨ ਦੇਣ ਆ ਰਿਹਾ ਆਪਣਾ ਖੂਨ, ਉਹਨੂੰ ਹੀ ਧੱਕੇ ਮਾਰਨ ਡੇ ਆ, ਗਲਤ ਤਰੀਕੇ ਨਾਲ ਟਰੀਟ ਕਰ ਰਹੇ ਆ। ਸ਼ਰਮ ਕਰੋ ਯਾਰ, ਇੱਕ ਬਿੱਛੂ ਦਾ ਕਰਮ ਹੈ ਡੰਗ ਮਾਰਨਾ, ਉਹ ਆਪਣਾ ਡੰਗ ਮਾਰਦਾ। ਤੁਹਾਡਾ ਕਰਮ ਦਿੱਤਾ ਤੁਹਾਨੂੰ ਜਾਨ ਬਚਾਉਣਾ, ਪਰ ਤੁਸੀਂ ਗਲਤ ਤਰੀਕੇ ਨਾਲ ਇਦਾਂ ਦਾ ਕੰਮ ਕਰੋਗੇ ਯਾਰ? Very shame, very shame. ਉਹ ਮੈਂ ਡੀਸੀ ਸਾਹਿਬ ਨੂੰ ਜਿਵੇਂ ਕਹਿਣਾ ਚਾਹੁੰਦਾ ਆ ਕਿ ਡੀਸੀ ਸਾਹਿਬ, ਹੱਥ ਜੋੜ ਕੇ ਬੇਨਤੀ ਹੈ, ਇਹਨਾਂ ਥੋੜੀ ਨਕੇਲ ਪਾਓ, ਇਨਸਾਨੀਅਤ ਨਾਲ ਇੰਨੇ ਖਿਲਵਾੜ ਨਾ ਹੋਣ ਦਿਓ। ਤੁਹਾਨੂੰ ਪਤਾ ਵੀ ਹੈਗਾ ਕਿ ਖੂਨ ਦੇ ਨਾਲ ਹੀ ਕੋਈ ਬਿਮਾਰੀ ਕੈਰੀ ਹੁੰਦੀ ਹੈ ਹਮੇਸ਼ਾ, ਤੇ ਨਾ ਇਹਨਾਂ ਨੇ ਗਲਵਸ ਪਾਏ ਦੇ ਆ, ਸੇਫਟੀ ਇਕਵਿਪਮੈਂਟ ਇਹਨਾਂ ਕੋਲ ਜ਼ੀਰੋ ਹੈ, ਤੇ ਕਿੱਥੇ ਜਾ ਰਿਹਾ ਐਕਸਟਰਾ ਪੈਸਾ? ਗਵਰਨਮੈਂਟ ਵੀ ਐਡੇ ਨੇ ਵੱਡੇ ਦਾਅਵੇ ਕਰਦੀ ਆ ਕਿ ਅਸੀਂ ਫਲਾਣਾ ਕਰ ਦਾਂਗੇ, ਢਮਕਾਣਾ ਕਰ ਦਾਂਗੇ, ਹੁੰਦਾ ਇਹਨਾਂ ਕੋਲ ਕੁਝ ਨਹੀਂ ਹੈ। ਮੈਂ ਤੇ ਭੋਲੇ ਸ਼ੰਕਰ ਅੱਗੇ ਅਰਦਾਸ ਕਰਾਂਗਾ, ਭੋਲੇਨਾਥ, ਇਸ ਤੋਂ ਵੱਡੀ ਤਬਾਹੀ ਲਿਆ ਇਸ ਧਰਤੀ 'ਚ, ਖਤਮ ਕਰ ਦੇ ਪੂਰਾ ਇਨਸਾਨ। ਜੇ ਇਹ ਇਨਸਾਨ ਸਿਰਫ ਆਪਣੀ ਜੇਬਾਂ ਭਰਨ ਲਈ ਔਰ ਆਪਣੀ ਮਾਨਸਿਕਤਾ ਨੂੰ ਠੀਕ ਕਰਨ ਵਾਸਤੇ ਨਾ, ਤੇ ਸਾਨੂੰ ਨਹੀਂ ਜ਼ਿੰਦਗੀ ਚਾਹੀਦੀ ਇੱਥੇ। ਇੱਥੇ ਤਬਾਹੀ ਕਰ ਦੇ ਭੋਲੇਨਾਥ ਪੂਰੀ ਦੀ ਪੂਰੀ, ਜਿੱਦਾਂ ਮਣੀ ਮਹੇਸ਼ ਤੇ ਕੀਤੀ ਹੈ। ਮਣੀ ਮਹੇਸ਼ ਵੀ ਲੋਕਾਂ ਦੇ ਸਾਰੇ ਗਲਤ ਚੀਜ਼ਾਂ ਨਿਕਲੀਆਂ। ਔਰ ਪ੍ਰਸ਼ਾਸਨ ਨੂੰ ਮੈਂ ਇਹੀ ਕਹਿਣਾ ਚਾਹੁੰਦਾ ਜੀ, ਜਾਂ ਤੇ ਵਿਵਸਥਾ ਸਹੀ ਕਰੋ, ਐਦਾਂ ਖਿਲਵਾੜ ਨਾ ਕਰੋ। ਖਿਲਵਾੜ ਹੈ ਇਨਸਾਨਾਂ ਦੇ ਨਾਲ। ਕੋਈ ਮਾੜਾ ਬੰਦਾ, ਗਰੀਬ ਤਬਕਾ ਵਿਚਾਰਾ ਇੱਥੇ ਸਰਕਾਰੀ ਹਸਪਤਾਲ 'ਚ ਆਪਣਾ ਇਲਾਜ ਕਰਨ ਆ ਰਿਹਾ ਹੈ।
ਔਰ ਉਹ ਫ੍ਰੀ ਨਹੀਂ ਆ ਰਿਹਾ, ਉਹ ਵੀ ਵਿਚਾਰਾ ਆਟਾ ਖਰੀਦਦਾ, ਦਾਲ ਖਰੀਦਦਾ, ਚਾਵਲ ਖਰੀਦਦਾ, ਰੋਜ਼ਮਰਰਾ ਜ਼ਿੰਦਗੀ ਲਈ ਪੈਸੇ ਦੇ ਰਿਹਾ, ਲੱਖਾਂ ਰੁਪਏ ਟੈਕਸ ਹੈ ਭਾਈ ਸਾਹਿਬ। ਉਹ ਫ੍ਰੀ ਨਹੀਂ ਆ ਰਿਹਾ, ਅਹਿਸਾਨ ਨਹੀਂ ਕਰ ਰਹੇ ਲੋਕੀ ਸਾਡੇ ਤੇ ਇਹ। ਆਹੀ ਲੋਕੀ ਕੀ ਆ, ਔਖੇ ਸੌਖੇ ਆਪਣੇ ਪ੍ਰਾਈਵੇਟ ਹਸਪੀਟਲਾਂ 'ਚ ਟ੍ਰੀਟਮੈਂਟ ਕਰਾਵਾਂਗੇ। ਇਹ ਭਰਾ ਸਾਡੇ ਵਿਚਾਰੇ ਆਟੋ ਚਲਾਉਂਦੇ ਆ, ਹੱਥ ਤੇ ਸੱਟ ਲੱਗੀ, 2 ਮਹੀਨੇ ਵਿਹਲੇ ਬੈਠੇ ਦੇ ਆ। ਇਹਨਾਂ ਨੇ ਮੈਨੂੰ ਫੋਨ ਕੀਤਾ ਤੇ ਮੈਂ ਤਾਂ ਆਇਆ, ਪਰ ਮੈਨੂੰ ਅੱਜ ਜਿਹੜੀ ਬੇਇੱਜ਼ਤੀ ਐਸਐਮਓ ਸਾਹਿਬ ਨੇ ਕੀਤੀ ਹੈ ਮੇਰੀ ਦਫ਼ਤਰ 'ਚ, ਕਹਿੰਦਾ ਇਹਨੂੰ ਬਾਹਰ ਕੱਢੋ ਜੀ ਬਾਹਰ। ਕਿਉਂ ਜੀ, ਮੈਂ ਤੁਹਾਡੇ ਨਾਲ ਗੱਲ ਨਹੀਂ ਕਰ ਸਕਦਾ? ਮੇਰਾ ਹਿਊਮਨ ਰਾਈਟ ਨਹੀਂ ਹੈ ਕਿ ਤੁਹਾਡੇ ਨਾਲ ਗੱਲ ਕਰਨ ਦਾ? ਜਾਂ ਤੁਸੀਂ ਮੇਰੇ ਕੱਪੜੇ ਤੋਂ ਮੈਨੂੰ ਜੱਜ ਕਰ ਰਹੇ ਹੋ ਯਾਰ? ਸ਼ਰਮ ਕਰੋ ਥੋੜੀ, ਡੁੱਬ ਕੇ ਮਰ ਜਾਓ ਤੁਸੀਂ ਇਹੋ ਜਿਹੇ ਐਸਐਮਓ ਸਾਹਿਬ ਯਾਰ। ਤੁਹਾਨੂੰ ਕਿਹੜੇ ਕੰਜਰ ਨੇ ਡਿਗਰੀ ਦਿੱਤੀ ਹੈ? ਮੈਂ ਤੇ ਇਹ ਕਵਾਂਗਾ, ਸੌਰੀ, ਮੈਂ ਸ਼ਬਦਾਵਲੀ ਦਾ ਆਪਾ ਖੋ ਬੈਠਾ, ਲੇਕਿਨ ਮੈਨੂੰ ਦੁੱਖ ਹੈ ਯਾਰ। ਅੱਜ ਹਾਰ ਕੇ ਬੋਲਿਆ ਮੈਂ ਕਿ ਇੱਥੇ ਇਨਸਾਨ ਨੂੰ ਇਨਸਾਨ ਨਹੀਂ ਸਮਝਿਆ ਜਾਂਦਾ, ਫਾਰਮੈਲਿਟੀ ਉਹ ਸਾਰੀ ਹੈ। ਬਸ ਧੰਨਵਾਦ ਇਹੀ ਕਵਾਂਗਾ। ਔਰ ਐਸਐਮਓ ਸਾਹਿਬ ਮਾਫੀ ਮੰਗਣਗੇ ਤਾਂ ਵਧੀਆ ਆ, ਅਦਰਵਾਈਜ਼ ਧਰਨਾ ਬਹੁਤ ਵਧੀਆ ਲਾਵਾਂਗੇ ਇੱਥੇ। ਔਰ ਮੈਂ ਇੱਥੇ ਧਰਨਾ ਨਹੀਂ ਲਾਵਾਂਗਾ, ਮੈਂ ਇਹਨਾਂ ਦੇ ਘਰ ਦੇ ਬਾਹਰ ਧਰਨਾ ਲਾਉਂਗਾ ਬਸ, ਕਿਉਂਕਿ ਮੇਰੀ ਅੱਜ ਆਤਮ ਸਨਮਾਨ, ਮੇਰੇ ਸੁਭਾਵੀ ਨੂੰ ਠੇਸ ਪਹੁੰਚੀ ਹੈ। ਮੈਂ ਤਾਂ ਚੋਰ ਲੱਗਦਾ ਤੁਹਾਨੂੰ ਯਾਰ? ਇੰਨੀ ਮਿਹਨਤ ਅਸੀਂ ਲੋਕੀ ਕਰਦੇ ਆ, ਸਵੇਰ ਤੋਂ ਲੈ ਕੇ ਸ਼ਾਮ ਤੱਕ 12-12 ਘੰਟੇ ਕੰਮ ਕਰਦੇ ਆ। ਅੱਜ ਸਮੇਂ ਕੱਢ ਕੇ ਆਏ ਆ ਇਨਸਾਨ ਦੇ ਲਈ, ਅਸੀਂ ਕੋਈ ਪੈਸੇ ਲੈਣੇ ਖੂਨ ਦੇ ਵਿੱਚੋਂ? ਪਰ ਫਿਰ ਵੀ ਲੋਕੀ ਆਪਣਾ ਐਟੀਟਿਊਡ ਦਾ ਸਹੀ ਪੜ੍ਹਾਈ ਆ। ਯਾਰ, ਤੁਹਾਡੀ ਪੜ੍ਹਾਈ ਹੋਏਗੀ ਐਮਬੀਬੀਐਸ, ਐਮਡੀ, ਫਲਾਣਾ ਢਮਕਾਣਾ, ਅਸੀਂ ਵੀ ਆਪਣੇ ਲਾਈਨਾਂ ਦੇ ਵਿੱਚ ਡਿਗਰੀਆਂ ਕੀਤੀ ਦੀਆਂ, ਸਾਡੀ ਵੀ ਓਨੀ ਇੱਜ਼ਤ ਹੈ ਭਾਈ ਸਾਹਿਬ। ਅਸੀਂ ਕੋਈ ਭਿਖਾਰੀ ਨਹੀਂ ਹੈ। ਮਿਹਨਤ ਕਰਨ ਵਾਲਾ ਬੰਦਾ ਹਰ ਇੱਕ ਉਹ ਇੱਜ਼ਤ ਦਾ ਭਾਗੀਦਾਰ ਹੈ, ਜਿੰਨੇ ਤੁਸੀਂ ਇੱਜ਼ਤ ਦੇ ਭਾਗੀਦਾਰ ਹੋ। ਤੁਹਾਡੇ ਕੋਲ ਕੁਰਸੀ ਹੈ, ਲੇਕਿਨ ਉਹਦੇ ਕੋਲ ਪਸੀਨਾ, ਉਹਦੀ ਮਿਹਨਤ ਹੈ। ਧੰਨਵਾਦ ਭਾਜੀ, ਬਸ ਇਹੀ ਬੋਲਾਂ।